ਲਓ ਵੀ ਦੋਸਤੋ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਆ। ਪਹਿਲੀ ਗੱਲ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪ੍ਰਸਾਸ਼ਨ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਜਿਹੜੇ ਇਹ ਏਰੀਏ ਦੇ ਲੋਕ ਆ, ਉਹਨਾਂ ਨੂੰ ਪਤਾ ਇਹ ਰਾਹ ਜਿਹੜਾ ਜਾਂਦਾ ਵਾ, ਮੰਨ ਕੇ ਚਲੋ ਵੀ ਆਹ ਰਾਹ ਇਧਰੋਂ ਆਉਂਦਾ ਰੌਲੀ ਨੂੰ, ਪਿੰਡ ਰੌਲੀ ਹੈ, ਇੱਧਰ ਦੀ ਸਾਈਡ ਤਲਵੰਡੀ ਹੈ, ਇਹ ਜਾਂਦਾ ਰਾਹ ਮੋਗੇ ਨੂੰ। ਜਿਹੜੀ ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਮੈਂ 2000 ਸਨ ਦੇ ਵਿੱਚ, ਮੰਨ ਕੇ ਚਲੋ ਵੀ 2000 ਜਾਂ 2001 ਦੇ ਵਿੱਚ, ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਜਦੋਂ ਦਾ ਮੈਨੂੰ ਥੋੜਾ ਬਹੁਤਾ ਪਤਾ ਲੱਗਣ ਲੱਗਿਆ, ਮੈਂ ਇੱਥੇ ਮੇਰੀ ਭੂਆ ਰੌਲੀ, ਤੇ ਜਦੋਂ ਦੀ ਮੇਰੀ ਸੁਰਤ ਸੰਭਲੀ ਆ ਉਸ ਟਾਈਮ ਦਾ ਮੈਂ ਇੱਥੇ ਆਉਣਾ, ਮਤਲਬ ਕਿ ਸਾਲ 'ਚ ਦੋ ਗੇੜੇ ਵੀ ਹੁੰਦੇ ਆ, ਤਿੰਨ ਵੀ ਹੁੰਦੇ ਆ, ਤੇ ਜਾਣੀ ਦੀ ਆਉਣਾ ਹੀ ਆਉਣਾ ਮੈਂ। ਵੀ ਕਹਿਣ ਦਾ ਭਾਵ ਵੀ ਮੈਂ ਉਸ ਟਾਈਮ ਤੋਂ ਮੰਨ ਕੇ ਚਲੋ 2000 ਸਾਲ ਨੂੰ ਅੱਜ ਤੋਂ 24 ਸਾਲ ਹੋ ਗਏ, 23-24 ਸਾਲ ਹੋ ਗਏ, ਉਦੋਂ ਦੀ ਮੈਂ ਸੁਰਤ ਸੰਭਲੀ, ਆਉਣ ਦਾ ਆਉਣਾ। ਪਰ ਇੱਥੋਂ ਜਿਹੜੇ ਏਰੀਏ ਦੇ ਲੋਕ ਆ, ਕਮੈਂਟ ਕਰਕੇ ਵੀ ਦੱਸ ਸਕਦੇ ਆ ਜੇ ਤੁਹਾਨੂੰ ਨਹੀਂ ਯਕੀਨ। ਮੈਂ ਨਾ ਯਾਰ ਵੀ ਸੜਕ ਦਾ ਹੀ ਹਾਲ ਦੇਖਿਆ, ਮੈਂ ਕਹਿੰਦਾ ਵੀ ਕੋਈ ਵੀ ਇਹੋ ਜਿਹਾ ਸਾਲ ਨਹੀਂ ਵੀ ਜਦੋਂ ਮੈਂ ਦੇਖਿਆ ਹੋਵੇ ਵੀ ਇਹ ਸੜਕ ਬਣੀ ਵੀ ਆ। ਆਈਂ ਲੰਘਦੇ ਆ ਮੋਟਰਸਾਈਕਲ, ਜਿਹੜੇ ਉਹਨਾਂ ਦੇ ਸਾਧਨ ਸੂਧਨ ਛੇਤੀ ਟੁੱਟ ਜਾਂਦੇ ਆ। ਇੱਥੇ ਜੌਬ ਕਰਦੇ ਆ ਮੇਰੀ ਭੂਆ ਦਾ ਲੜਕਾ ਇੱਥੇ ਮੋਗੇ, ਤੇ ਉਹ ਟੁੱਟੇ ਹੀ ਰਹਿੰਦਾ ਸਾਧਨ, ਕਿਉਂਕਿ ਖੱਡੇ ਹੀ ਇੰਨੇ ਆ। ਦੇਖੋ ਇੱਥੇ ਅੱਜ ਦੀ ਗੱਲ ਨਹੀਂ, ਇਹ ਨਹੀਂ ਹੈਗਾ ਮੈਂ ਅੱਜ ਬਣਾ ਰਿਹਾ। ਜਿਹੜੇ ਇੱਥੋਂ ਦੇ ਮੰਨ ਮੋਗੇ ਏਰੀਏ ਦੇ ਰੌਲੀ ਦਾਤਾ ਪਿੰਡ, ਇਧਰੋਂ ਮੋਗੇ ਨੂੰ ਲੱਗਦੇ ਆ ਪਿੰਡ, ਉਹ ਪਿੰਡਾਂ ਵਾਲਿਆਂ ਦੇ ਕਮੈਂਟ ਕਰਿਓ ਤੇ ਕਮੈਂਟਾਂ 'ਚ ਵੀ ਤੁਹਾਨੂੰ ਪਤਾ ਲੱਗ ਜੂ ਵੀ ਯਾਰ ਬਾਈ ਦੇਖੋ ਟੋਟਲੀ ਸੜਕ। ਪਹਿਲੀ ਗੱਲ ਜੇ ਕੋਈ ਰੁਕ ਗਿਆ ਤਾਂ ਆਪਾਂ ਪੁੱਛ ਵੀ ਲਵਾਂ ਕਿਸੇ ਨੂੰ ਬਾਈ ਨੂੰ, ਤੇ ਉਹ ਆਉਂਦਾ ਇੱਕ ਬਾਈ, ਜੇ ਰੁਕ ਗਿਆ ਤਾਂ ਕਿਉਂਕਿ ਆਪਾਂ ਨੂੰ ਪੁੱਛਾਂਗੇ ਉਹਨੂੰ ਬਾਈ ਨੂੰ। ਯਾਰ ਬਾਈ ਇਹ ਮੈਂ ਜਾਣੀ ਦੀ ਇਹੀ ਹਾਲ ਰਿਹਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪ੍ਰਸਾਸ਼ਨ ਤੱਕ ਪਹੁੰਚਣੀ ਚਾਹੀਦੀ ਆ ਇਹ ਵੀਡੀਓ। ਆ ਬਾਈ ਆ ਰਿਹਾ, ਜੇ ਰੁਕ ਗਿਆ ਤਾਂ। ਕੀ ਹਾਲ ਨੇ ਬਾਈ ਜੀ? ਕਿਹੜਾ ਪਿੰਡ ਹੈ ਜੀ? ਦਸਾਂਝ। ਇਹ ਬਾਈ ਮੈਂ ਜਾਣੀ ਦੀ ਮੇਰੀ ਭੂਆ ਇੱਥੇ ਉਹ ਘਰਾਂ ਦੇ ਵਿੱਚ, ਤੇ ਮੈਂ ਆਉਣਾ, ਮੈਂ ਕਿ ਚੱਲ ਵੀ 2000 ਸਾਲ ਦੀ ਸੁਰਤ ਸੰਭਲੀ ਵੀ ਆ, ਇਹ ਸੜਕ ਮੈਂ ਆਈਂ ਦੇਖੀ ਆ, ਆਈ ਹੈ ਨਾ।
ਠੀਕ ਹੈ, 2000 ਨੂੰ ਛੱਡੋ, ਮੈਂ 2000 ਤੋਂ ਪਹਿਲਾਂ ਦਾ 95 ਤੋਂ ਵੇਖ ਰਿਹਾ ਮੈਂ।
95 ਤੋਂ?
ਮੈਂ ਇੱਥੇ ਬਿਜਲੀ ਬੋਰਡ ਜੌਬ ਕਰਦਾ।
ਅੱਛਾ, 95 ਤੋਂ ਦੇਖ ਰਿਹਾ, ਮੈਂ 2000 ਕਿਹਾ ਸੀ।
ਮੈਂ ਪਹਿਲਾਂ ਇੱਥੇ ਡਿਊਟੀ ਕਰਦਾ ਸੀਗਾ, ਫਿਰ ਚੁਗਾਵੇਂ ਡਿਊਟੀ ਕਰਦਾ ਸੀ।
ਠੀਕ ਹੈ।
ਉਦੋਂ ਤੋਂ ਹੀ ਮੈਂ ਇਸ ਲਾਈਨ ਤੇ ਰੋਜ਼ ਅਪ ਡਾਊਨ ਕਰਦਾ ਇਸ ਸੜਕ ਤੇ, ਰੋਜ਼।
ਰੋਜ਼ ਰੋਜ਼।
ਤੇ ਇਹੀ ਹਾਲਤ ਹੈ।
ਅੱਛਾ, ਅਚਾਨਕ ਤੁਸੀਂ ਮਿਲ ਵੀ ਗਏ, ਅਗਲਾ ਕਹਿੰਦਾ ਖਾਨੀ ਆਪਦੇ ਕੋਲੋਂ ਹੀ ਬੋਲਦਾ। ਮੈਂ 2000 ਜਾਣੀ ਮੈਂ ਉਹੀ ਕਿਹਾ ਸੀ 2000 ਤੋਂ ਮੈਂ ਸੁਰਤ ਸੰਭਲੀ ਆ।
ਇਸ ਤੋਂ ਪਹਿਲਾਂ ਦੀ ਮੈਂ ਗੱਲ ਕਰਦਾ।
ਹਾਂ, ਤੁਸੀਂ 95 ਤੋਂ, ਤੁਸੀਂ 95 ਦੀ ਤੁਹਾਨੂੰ ਸੁਰਤ ਆਉਂਦੇ ਦੇਖ ਰਹੇ ਆ।
ਬਿਲਕੁਲ ਬਿਲਕੁਲ।
ਹਾਂ ਬਾਈ ਯਾਰ ਵੀ ਇਹ ਤੂੰ ਬੇਨਤੀ ਕੋਈ ਯਾਰ, ਮੇਰੇ ਹਿਸਾਬ ਨਾਲ ਵੀ ਬਾਈਕ ਬੂਕ ਤੁਹਾਡਾ ਲਾਸ ਬਹੁਤ ਹੁੰਦਾ, ਟੁੱਟ ਜਾਂਦੀ ਹੋਊ ਜਿਵੇਂ।
ਬਿਲਕੁਲ, ਇਹ ਟੁੱਟੀ ਹੋਈ ਹੈ, ਬਹੁਤ ਮੰਦਾ ਹਾਲ ਆ। ਮਤਲਬ ਜਦੋਂ ਮੀਂਹ ਪੈ ਜਾਂਦਾ ਜਾਂ ਸੂਆ ਟੁੱਟ ਜਾਂਦਾ, ਬਹੁਤ ਮੰਦਾ ਹਾਲ ਹੋ ਜਾਂਦਾ।
ਸੜਕ ਵੈਸੇ ਹੀ ਟੁੱਟੀ ਰਹਿੰਦੀ ਹੈ।
ਟੁੱਟੀ ਹੋਈ ਰਹਿੰਦੀ ਹੈ।
ਮੈਂ ਸਾਲ ਚ ਬਾਈ ਮੇਰੇ ਇੱਕ ਜਾਂ ਦੋ ਗੇੜੇ ਹੁੰਦੇ ਆ ਇੱਥੇ, ਪਰ ਜਾਣੀ ਦੀ ਮੈਂ ਸੜਕ ਨਹੀਂ ਬਣੀ ਦੇਖੀ।
ਮੈਂ ਨਹੀਂ ਦੇਖੀ, ਮੈਂ ਉਹੀ ਕਹਿ ਰਿਹਾ, ਮੈਨੂੰ 20-25 ਸਾਲ ਹੋ ਗਏ ਇਸ ਚੀਜ਼ ਨੂੰ।
25 ਸਾਲ ਹੋ ਗਏ, ਹਾਂ।
ਤੇ ਇਹ ਐਂ ਚੱਲੀ ਜਾਂਦਾ ਕੰਮ।
ਐਂ ਚੱਲੀ ਜਾਂਦੀ। ਹੁਣ ਤੁਹਾਡੇ ਸਾਹਮਣੇ ਦੋਸਤੋ ਆਪਾਂ ਲਾਈਵ ਦੇ ਵਿੱਚ। ਧੰਨਵਾਦ ਬਾਈ ਜੀ ਬਹੁਤ ਬਹੁਤ।
ਤੇ ਲਾਈਵ ਦੇ ਵਿੱਚ ਤੁਹਾਨੂੰ ਦਿਖਾਇਆ ਵੀ ਬਾਈ ਆਉਂਦਾ, ਅਚਾਨਕ ਮੈਂ ਰੋਕ ਲਿਆ ਤੇ ਬਾਈ ਨੇ ਦੱਸਿਆ, ਕਹਿੰਦਾ 95 ਤੋਂ ਤਾਂ ਮੈਨੂੰ ਦੇਖ ਰਿਹਾ ਵੀ ਜਦੋਂ 95 ਦੀ ਮੈਂ ਸੁਰਤ ਸੰਭਲੀ ਹੈ, ਕਹਿੰਦਾ 95 ਤੋਂ ਮੈਂ ਸੜਕ ਦਾ ਇਹੀ ਹਾਲ ਦੇਖ ਰਿਹਾ। ਇਹ ਟੋਟਲੀ ਸੜਕ ਇਦਾਂ ਹੀ ਬਣੀ ਹੋਈ ਹੈ। ਬਾਈ ਆਪਾਂ ਨੂੰ ਮਿਲਿਆ ਕਰਕੇ ਹਨਾ, ਕਿਉਂਕਿ ਇੱਕ ਤਾਂ ਹੁੰਦਾ ਬੰਦੇ ਨੇ ਸਪੈਸ਼ਲ ਰੋਕ ਲਿਆ ਜਾਂ ਕੋਈ ਖੜਾ ਲਿਆ ਬੰਦਾ। ਮੈਂ ਲਾਈਵ ਚਲਾ ਕੇ ਅਚਾਨਕ ਬਾਈ ਆਉਂਦਾ ਸੀ, ਆਪਾਂ ਰੋਕ ਲਿਆ, ਉਹਨੂੰ ਪੁੱਛ ਲਿਆ ਤੇ ਤੁਹਾਡੇ ਸਾਹਮਣੇ ਆ ਇਹ। ਬਾਈ ਯਾਰ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪ੍ਰਸਾਸ਼ਨ ਤੱਕ ਪਹੁੰਚਣੀ ਚਾਹੀਦੀ ਆ ਵੀ ਇਹ road ਦਾ ਯਾਰ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ। ਮੰਨ ਕੇ ਚੱਲ ਬਾਈ ਵੀ ਦੱਸ ਗਿਆ, ਬਾਈ ਦੇ ਹਿਸਾਬ ਨਾਲ 29 ਸਾਲ ਬਾਈ ਨੂੰ ਦੇਖਦੇ ਨੂੰ ਹੋ ਗਏ। 29 ਸਾਲ ਬਾਈ ਕਹਿੰਦਾ ਮੈਂ ਸੁਰਤ ਸੰਭਲੀ ਅੱਜ ਤੋਂ 29 ਸਾਲ ਪਹਿਲਾਂ ਹੁੰਦਾ ਮੈਂ ਦੇਖਦਾ ਸੜਕ ਨਹੀਂ ਬਣੀ। ਤੇ ਇੱਕ ਹੋਰ ਕੋਈ ਰੁਕ ਗਿਆ, ਕਿਸੇ ਨੇ ਦੱਸਦਾ ਤਾਂ ਪੁੱਛ ਵੀ ਲਵਾਂਗੇ, ਆ ਤਾਂ ਰਿਹਾ ਕੋਈ ਬਾਈ। ਤੇ ਜਾਣੀ ਦੀ ਬਾਈ ਦੇਖੋ ਹਾਲਾਤ, ਪ੍ਰਸਾਸ਼ਨ ਨੂੰ ਬੇਨਤੀ ਹੈ ਵੀ ਇੱਧਰ ਥੋੜਾ ਜਿਹਾ ਧਿਆਨ ਦਿਓ, ਕਿਉਂਕਿ ਵੀ 29 30 ਸਾਲ ਦੀ ਗੱਲ ਤਾਂ ਬਾਈ ਦੱਸ ਗਿਆ, 24 ਸਾਲ ਮੈਨੂੰ ਹੋ ਗਏ ਦੇਖਦੇ ਨੂੰ, ਕਿਉਂਕਿ ਮੇਰਾ ਵੀ ਸਾਲ 'ਚ ਗੇੜਾ ਵੱਜਦਾ ਹੀ ਰਹਿੰਦਾ ਕਿਤੇ ਨਾ ਕਿਤੇ ਵੀ ਸੜਕ ਦੇ ਇਹੀ ਹਾਲਾਤ ਆ। ਇੱਕ ਬਾਈ ਹੋਰ ਆਉਂਦਾ, ਜੇ ਰੋਕ ਲਿਆ ਤਾਂ ਬਾਈ ਨੇ ਮਾੜਾ ਮੋਟਾ ਪੁੱਛ ਲਾਂਗੇ। ਤੇ ਇਹ ਯਾਰ ਦੇਖੋ ਸੜਕ ਬਾਈ, ਦੇਖੋ ਬਾਈ। ਸਤਿ ਸ਼੍ਰੀ ਅਕਾਲ। ਕਿੱਥੋਂ ਜੀ? ਕਿੱਥੋਂ ਤੁਸੀਂ ਜੀ?
ਇਹ ਮੋਗੇ ਤੋਂ।
ਮੋਗੇ ਤੋਂ। ਬਾਈ ਮੈਂ ਨਾ ਇਹੀ ਵੀਡਿਓ ਬਣਾ ਰਿਹਾ ਸੀ, ਮੈਂ ਬਲੌਗ ਬਣਾਉਣਾ ਹੁੰਦਾ ਤੇ ਆ ਫੜੇ ਮਾੜਾ ਜਿਹਾ। ਮੈਂ ਇਹ 2000 ਸਨ ਦਾ ਮੈਂ ਆਉਣਾ ਇੱਥੇ, ਮੇਰੀ ਭੂਆ ਹੋ ਘਰਾਂ ਦੇ ਵਿੱਚ।
ਅੱਛਾ ਜੀ।
ਠੀਕ ਹੈ, ਤੇ ਹੁਣ ਬਾਈ ਵੀ ਇੱਥੋਂ ਉਹ ਲੰਘਿਆ ਸੀ, ਸਾਹਮਣੇ ਲੰਘਿਆ ਤੇਰੇ। ਉਹ ਕਹਿੰਦਾ ਮੈਂ 95 ਦੀ ਸੁਰਤ ਸੰਭਲੀ ਆ, ਮੈਂ 2000 ਦੀ ਸੰਭਲੀ ਆ।
ਹਾਂਜੀ। ਅੱਛਾ ਜੀ।
ਇਹ ਸੜਕ ਆਈ ਆ ਨਾ?
ਅੱਛਾ ਜੀ। ਹਾਂਜੀ ਬਈ, ਆਈ ਹੈ।
ਸਹੀ ਹੈ ਨਾ?
ਆਈ ਹੈ।
ਕਿਉਂਕਿ ਮੈਂ ਇੱਕ ਤਾਂ ਹੁੰਦਾ ਬੰਦੇ ਨੇ ਆਪਦੇ ਕੋਲੋਂ ਬਣਾ ਲਈ ਗੱਲ ਜਾਂ ਕਿਵੇਂ, ਕਿਉਂਕਿ ਮੈਂ ਪਹਿਲਾਂ ਬਣਾਉਣ ਲੱਗ ਗਿਆ, ਉਹ ਬਾਈ ਆ ਗਿਆ, ਮੈਂ ਬਾਈ ਨੂੰ ਪੁੱਛਿਆ, ਉਹ ਕਹਿੰਦਾ ਮੈਂ 95 ਦਾ ਦੇਖਦਾ, ਕਹਿੰਦਾ 95 ਦਾ ਮੈਂ ਜੌਬ ਕਰਨ ਲੱਗਿਆ ਇੱਧਰ, ਕਹਿੰਦਾ 95 ਦੀ ਆਈ ਆ ਤੇ ਮੈਂ 2000 ਦਾ ਆਉਣਾ।
ਹਾਂਜੀ ਹਾਂਜੀ। ਠੀਕ। ਠੀਕ ਹੈ।
ਤੇ ਤੁਸੀਂ ਕਦੋਂ ਕਦੇ ਆਉਣੇ ਆ?
ਹਾਂਜੀ। ਮੈਨੂੰ ਤਾਂ 5-6 ਸਾਲ ਹੀ ਹੋਏ।
6 ਸਾਲ ਹੋਏ, ਤੂੰ ਤਾਂ ਹੀ ਦੇਖੀ ਆ।
ਹਾਂਜੀ ਹਾਂਜੀ।
ਜਾਂਦੀ ਤੈਨੂੰ 6 ਸਾਲ ਹੋ ਗਏ, ਮੈਨੂੰ ਹੋ ਗਏ 24 ਸਾਲ।
ਹਾਂਜੀ। ਹਾਂਜੀ।
ਠੀਕ ਹੈ, ਤੇ ਉਹ ਬਾਈ ਨੂੰ ਹੋ ਗਏ 29 ਸਾਲ।
ਹਾਂਜੀ।
ਇਹ ਸੜਕ ਆਈ ਆ ਬਾਈ।
ਆਈ ਹੈ ਜੀ।
ਤੂੰ 6 ਸਾਲ ਤੋਂ। ਬਹੁਤ ਬਹੁਤ ਧੰਨਵਾਦ। ਕੀ ਕਹੇਗਾ ਪ੍ਰਸਾਸ਼ਨ ਨੂੰ ਬਾਈ, ਕੋਈ ਬੇਨਤੀ?
ਬੇਨਤੀ ਇਹੀ ਹੈ ਕਿ ਸੜਕ ਬਣਾ ਦਿੱਤੀ ਜਾਵੇ।
ਹਾਂ, ਸੜਕ ਬਣਾਉਣੀ ਚਾਹੀਦੀ ਹੈ ਨਾ, ਬਹੁਤ ਬੁਰੇ ਹਾਲਾਤ ਆ।
ਆਵਾਜਾਈ ਨੂੰ ਬਹੁਤ ਔਖਾ ਹੁੰਦਾ।
ਬਿਲਕੁਲ ਬਿਲਕੁਲ, ਡਿੱਗਦੇ ਵੀ ਆ ਲੋਕ, ਚਿੱਕੜ 'ਚ ਡਿੱਗ ਪੈਂਦੀਆਂ ਕੁੜੀਆਂ ਕਰੀਆਂ ਜਾਂਦੀਆਂ।
ਹਾਂਜੀ ਹਾਂਜੀ, ਰਹਿ ਜੀ।
ਸਕੂਟਰੀ ਤੇ ਇੱਕ ਦਿਨ ਮੈਂ ਦੇਖੀ ਡਿੱਗ ਪਈ ਸੀਗੀ ਤੇ ਉਹਦੇ ਮੈਂ ਕਿਹਾ ਯਾਰ ਕਾਹਨੂੰ ਵੀਡੀਓ ਬਣਾਉਣੀ, ਚੱਲ ਕੁੜੀਆਂ ਹਨਾ, ਬੁਰਾ ਲੱਗਦਾ ਬੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਚੱਲ ਧੰਨਵਾਦ ਬਾਈ ਤੇਰਾ।
ਓਕੇ।
Okay okay. ਸੋ ਦੇਖੋ ਬਾਈ ਹਾਲਾਤ।
ਕੀ ਨਾਮ ਸੀ ਆਪਣੇ ਕੋਲ?
ਮੇਰਾ ਬਾਈ ਸੁਰਿੰਦਰ ਮਾਨ, ਪਿੱਛੇ 29 ਲਿਖਿਆ ਹੋਊਗਾ।
ਸੁਰਿੰਦਰ।
ਮਾਨ, ਪਿੱਛੇ 29, ਹਾਂ।
ਠੀਕ ਹੈ।
ਇਕੱਠੇ ਹੀ ਹੋਊ ਸਾਰਾ ਕੁਝ, ਮਾਨ ਦੇ ਨਾਲ ਡਬਲ ਐਨ ਹੋ ਗਿਆ, MANN। ਹਾਂ, ਸੋ ਆਹ ਦੇਖੋ ਬਈ ਬਜ਼ੁਰਗ ਵੀ ਆ ਰਹੇ ਆ, ਬੁਰੇ ਹਾਲਾਤ ਆ। ਸੋ ਪ੍ਰਸਾਸ਼ਨ ਨੂੰ ਇਹੀ ਬੇਨਤੀ ਆ, ਬਾਈ ਨਾਲ ਗੱਲਬਾਤ ਕੀਤੀ, ਸਾਡੇ ਦੋ ਨਾਲ ਗੱਲਬਾਤ ਕਰਵਾਤੀ, ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ ਆ। ਤੇ ਵੀ ਇਹ road ਜ਼ਰੂਰ ਬਣਾਇਆ ਜਾਵੇ, ਮੋਗੇ ਤੋਂ ਆਉਂਦਾ ਤਲਵੰਡੀ ਹੋ ਕੇ ਇੱਧਰ ਰੌਲੀ ਨੂੰ ਜਾਂਦਾ ਵਾ। ਇਹਦਾ ਬਾਈ ਇਹੀ ਹਾਲਾਤ ਆ, ਇਹੀ ਦੇਖ ਰਹੇ ਆ, 25 30 ਸਾਲ ਤੋਂ ਦੱਸ ਰਹੇ ਆ। ਤੇ ਬਾਕੀ ਮੈਂ ਹੋਰ ਪੁਰਾਣੇ ਬਜ਼ੁਰਗਾਂ ਨੂੰ ਤਾਂ ਪੁੱਛਿਆ ਨਹੀਂ ਆਪਾਂ। ਸੋ ਬਾਈ ਜੇ ਤੁਹਾਨੂੰ ਲੱਗਦਾ ਹੈ ਬਣਨੀ ਚਾਹੀਦੀ, ਏਰੀਏ ਦੇ ਬੰਦੇ ਜਿਹੜੇ ਮੋਗੇ ਏਰੀਏ ਦੇ ਜਾਣੇ ਇੱਥੋਂ ਡੇਲੀ ਲੰਘਦੇ ਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪ੍ਰਸਾਸ਼ਨ ਤੱਕ ਪਹੁੰਚਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।